ਸੁਨ ਵੱਡਾ ਆਖੈ ਸਭ ਕੋਏ, ਕੇਵਡ ਵੱਡਾ ਢੂੰਢਾ ਹੋਏ। ਕੀਮਤ ਪਾਏ ਨ ਕਹਿਆ ਜਾਏ, ਕਹਿਣੇ ਵਾਲੇ ਤੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਮਹੀ ਗਹੀਰਾ। ਕੋਇ ਨਾ ਜਾਣੈ ਤੇਰਾ ਕੀਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਤਿਨ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰ ਭਾਈ, ਕਹਿ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਪ ਸਭ ਚੰਗਿਆਈਆਂ, ਸਿੱਧਾ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸਿਧੀ ਕਿਨੇ ਨਾ ਪਾਈਆਂ, ਕਰਮ ਮਿਲੈ ਨਾਹੀ ਠਾਕੁਰ ਭਾਈਆਂ।
ਸਟਾਰਟ ਹੋਣਾ।
ਆਖਣ ਵਾਲਾ ਕਿਆ ਨਿਚਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇ ਤਿਸੇ ਕਿਆ ਨਿਆਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹਲਾ ਪਹਿਲਾ। ਆਖਾਂ ਜੀਵਾ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੈ ਭੂਖ, ਮਨ ਭੂਖੈ ਖਾਇ ਚਲੀਐ ਦੂਖ। ਸੋ ਕਿਉ ਵਿਸਰੈ ਮੇਰੀ ਮਾਏ, ਸਾਚਾ ਸਾਹਿਬ ਸਾਚੈ ਥਾਏ। ਰਹਾਉ। ਸੱਚ ਨਾਮ ਕੀ ਤਿਲ ਵਡਿਆਈ, ਆਖ ਸਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੈ ਖਾਵਨ ਖਾਏ, ਵੱਡਾ ਨ ਹੋਵੈ ਨਾ ਜਾਏ। ਨਾ ਕੋ ਮਰੈ ਨਾ ਹੋਵੈ ਸੋਗ, ਨਾ ਮਰੈ ਨਾ ਚੂਕੈ ਭੋਗ। ਗੁਣ ਏਹੋ ਗੁਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ।
ਪੰਜ ਵਾਰੀ ਪੰਜ ਛੇ ਪੰਜ।
ਏਕ ਵਡਿਆ ਤੇਰੀ
ਹਾਂਜੀ, ਤਿੰਨ ਖੰਡ ਗੁਰਪੁਰਬ ਉੱਧਰ ਆ, ਦੋ ਇੱਧਰ ਆ, ਨਾਲ ਇੱਧਰ ਲੱਗੇ ਪਏ ਆ।
ਕਰ ਕੈ ਜਾਤ।
ਅੱਛਾ। ਸਤਨਾਮ ਪੱਤਰ ਦੀ।
ਸਤਿਗੁਰ ਸਹਾਰੈ ਨਾਨਕ ਨਾਵੈ ਬਾਝ ਸਨਾਤ।
ਥੋੜਾ ਜਿਹਾ ਪਿੱਛੇ ਨੂੰ ਹੋ ਜਾਓ। ਇਹ ਵੀ ਮੋਟਰ ਵੀ ਥੱਲੇ ਕਰ ਥੋੜੀ ਜਿਹੀ ਆਵਾਜ਼ ਸਾਫ਼ ਕਰ। ਬਾਹਰ ਹੋ ਚੱਲੀ ਜੀ। ਕਰ ਦੋ ਮੋਟਰ ਬੰਦ ਕਰ ਦੋ। ਮਾਂ ਦੀ ਤਾਰ ਲਾ ਲਓ।
ਜਿਨ ਹਰ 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 ਨਾਮ ਪਾਇਆ। ਜੋ ਸਤਿ।